ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸੋ ਅੱਜ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਸ੍ਰੀ ਸਹਿਜ ਪਾਠ ਸੇਵਾ ਲਹਿਰ ਵੱਲੋਂ ਗੁਰਬਾਣੀ ਉਚਾਰਨ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਅਸਥਾਨ ਤੇ, ਜਿੱਥੇ ਕਿ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ 32 ਸਾਲ ਬੈਠ ਕੇ ਬੰਦਗੀ ਕੀਤੀ, ਨਾਮ ਜਪਿਆ। ਸੋ ਆਓ, ਜੋ ਕਿ ਪਹਿਲਾ ਕਰਨ ਰਜਿਸਟ੍ਰੇਸ਼ਨ ਦਾ, ਪਹਿਲਾਂ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ ਬੱਚਿਆਂ ਦੀ ਸਹਿਜ ਪਾਠ ਲਈ। ਰਜਿਸਟ੍ਰੇਸ਼ਨ ਤੋਂ ਉਪਰੰਤ ਫਿਰ ਬੱਚਿਆਂ ਤੋਂ ਡਾਇਰੀ, ਸਹਿਜ ਪਾਠ ਡਾਇਰੀ ਚੈੱਕ ਕੀਤੀ ਜਾਂਦੀ ਹੈ ਤੇ ਸਾਡੇ ਸੀਨੀਅਰ ਵੀਰ ਸੁਖਬੀਰ ਸਿੰਘ ਜੀ ਤੇ ਮਨਜੀਤ ਸਿੰਘ ਜੀ ਡਾਇਰੀ ਚੈੱਕ ਕਰ ਰਹੇ ਨੇ। ਬੱਚੇ ਲਗਾਤਾਰ ਸਹਿਜ ਪਾਠ ਕਰ ਰਹੇ ਨੇ ਤੇ ਲਿਖ ਵੀ ਰਹੇ ਨੇ ਨਾਲ ਅੰਗ। ਸੋ ਇਹ ਚੈੱਕ ਕੀਤਾ ਜਾਂਦਾ। ਉਸ ਤੋਂ ਉਪਰੰਤ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਉਚਾਰਨ ਸੁਣਾਇਆ ਜਾਂਦਾ, ਬੱਚਿਆਂ ਤੋਂ ਗੁਰਬਾਣੀ ਉਚਾਰਨ ਸੁਣਾਇਆ ਜਾਂਦਾ ਤੇ ਬੱਚੇ ਗੁਰਬਾਣੀ ਪੜ੍ਹਦੇ ਨੇ, ਉਚਾਰਨ ਸੁਣਾਉਂਦੇ ਨੇ ਤੇ ਉਸ ਦੇ ਵਿੱਚੋਂ ਫਿਰ ਬੱਚੇ ਇਸ ਤਰ੍ਹਾਂ ਬਾਣੀ ਦਾ ਜਿਹੜਾ ਉਚਾਰਨ ਸੁਣਿਆ ਜਾਂਦਾ ਬੱਚਿਆਂ ਤੋਂ ਲਗਾਤਾਰ। ਵੱਖਰੇ ਵੱਖਰੇ ਅੰਗਾਂ ਤੋਂ ਬੱਚਿਆਂ ਤੋਂ ਬਾਣੀ ਸੁਣੀ ਜਾਂਦੀ ਹੈ।